2 ਦਸੰਬਰ ਨੋ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸੇਵਾ ਨਾਲ ਦੀ 71 ਤਾ ਵਲੋਂ ਸੁਣਾਏ ਗਏ ਫੈਸਲੇ ਅਨੁਸਾਰ ਪੰਜ ਬੈਬਰੀ ਕਮੇਟੀ ਪਹਿਲੀ ਵਾਰ ਸ਼ਹੀਦ ਅਰਜੀਤ ਸਿੰਘ ਫਤਿਹਗੜ੍ਹ ਸਾਹਿਬ ਵਿਖੇ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ ਬਹੁਤ ਵੱਡਾ ਹੰਗਾਰਾ ਜਿਵੇਂ ਕਿ ਲੋਕਾਂ ਆਮ ਪਿੰਡਾਂ ਚ ਨੁਕਰ-ਨੁਕਰ ਤੇ ਸੱਤ ਤੇ ਹਰੇਕ ਤੇ ਚਰਚਾ ਹੈ ਕਿ ਸ੍ਰੀ ਅਕਾਲ ਤਖਤ ਸਭ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਲੋਕ ਮਹਿਸੂਸ ਕਰਦੇ ਨੇ ਕਿ ਆਕਾਲ ਤੱਕ ਸਾਫ ਹੀ ਸਰਪ੍ਰਸਤੀ ਹੈ ਪੰਥ ਫੇਰ ਤੋਂ ਇੱਕ ਬਲੰਦੀਆ ਤੇ ਜਾਏਗਾ ਤੇ ਇਸ ਨੂੰ ਯਕੀਨੀ ਬਣਾਉਣ ਲਈ ਜਿੱਥੇ ਕਿ ਭਾਰਤੀ ਕਈ ਲੱਖਾਂ ਟਪ ਗਈ ਹੈ ਬਹੁਤ ਹਮਮਹਾ ਕੇ 24 ਤਰੀਕ ਨੂੰ ਵਿਰਾਸਤ ਵਿਲਾ ਅੱਜ ਸਮੁੱਚੀ ਜ਼ਿਲ੍ਹੇ ਦੀ ਜਥੇਬੰਦੀ ਜਿੱਤੇ ਕਿ ਸਰਪ੍ਰਸਤੀ ਸਦਾਚੁਨ ਮਾਜਰਾ ਸਾਹਬ ਨੇ ਕੀਤੀ ਇੱਕ ਮੀਟਿੰਗ ਕੀਤੀ ਗਈ ਜਿਦੇ ਵਿੱਚ ਹਰੇਕ ਸੁੱਖ ਸਹੂਲਤ ਸੰਗਤ ਨੂੰ ਪ੍ਰਧਾਨ ਕਰਨ ਲਈ ਤਾਂ ਕਿ ਕੋਈ ਔਕੜ ਨਾ ਆਵੇ ਉਹਨਾਂ ਨੂੰ ਵਿਰਾਸਤ ਵਿਲਾਪ ਕੋਚੇ ਨੂੰ 24 ਤਰੀਕ ਨੂੰ ਤੇ ਉਹਦੋਂ ਕਾਮਯਾਬ ਬਣਾਉਣ ਨੂੰ ਅੱਜ ਇਹ ਮੀਟਿੰਗ ਕੀਤੀ ਗਈ ਦੂਸਰੀ ਇਹ ਬੇਨਤੀ ਹੈ ਕਿ ਸਨ 84 ਤੋਂ ਬਾਅਦ ਇਹ ਇੱਕ ਮੌਕਾ ਆਇਆ ਜਦੋਂ ਕਿ ਕੌਮ ਨੂੰ ਫੇਰ ਇਕੱਤਰ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਤਰ ਹੋਣਾ ਪੈਣਾ ਹੈ ਇਕਜੁੱਟ ਹੋਣਾ ਪੈਣਾ ਜੇ ਅੱਜ ਆਪਾਂ ਇਹ ਮੌਕਾ ਨਾ ਸੰਭਾਲਿਆ ਤੇ ਆਉਣ ਵਾਲੀ ਪੀੜ੍ਹੀ ਨੂੰ ਅਪਾ ਕੋਈ ਵਿਰਾਸਤ ਨਹੀਂ ਛੱਡ ਕੇ ਜਾਵਾਂਗੇ ਇਸ ਕਰਕੇ ਜੀ ਸਾਰਿਆਂ ਦੇ ਚਰਨਾਂ 'ਚ ਫੇਰ ਬੇਨਤੀ ਹੈ ਤੁਹਾਡੇ ਕੈਮਰੇ ਦੇ ਅੱਖਾਂ ਰਾਹੀਂ ਮੈਂ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹੈ ਕਿ ਜਿੱਥੇ ਅਸੀਂ ਤਾਂ ਝਾੜੂ ਮਰਦਾਰ ਹੋਕਾ ਦਿੰਦੇ ਫਿਰਦੇ ਆਂ ਇਹ ਮਸਲਾ ਤੇ ਇਹ ਰਿਸ਼ਤਾ ਥੋੜਾ ਤੇ શ્રી ਅਕਾਲ ਤਖਤ ਸਾਹਿਬ ਦਾ ਸਿੱਧਾ ਇਹਦੇ ਵਿੱਚ ਕੋਈ ਵਿਚੋਲਾ ਨਹੀਂ ਅਸਲ ਸਾਡੀ ਤਾਂ ਹੋਕਾ ਦੇਣ ਦੀ ਡਿਊਟੀ ਲੱਗੀ ਹੈ ਤੇ ਅਸੀਂ ਹੋਕਾ ਦੇਣ ਲਈ ਤੁਹਾਨੂੰ ਇੱਥੇ ਫੇਰ ਇਕੱਤਰ ਹੋਏਗਾ 24 ਤਰੀਕ ਨੂੰ ਆ ਕੇ ਪੰਜ ਮੈਂਬਰੀ ਕਮੇਟੀ ਦੀ ਵੱਧ ਤੋਂ ਵੱਧ ਆ ਕੇ ਵਿਚਾਰ ਸੁਣੋ ਤੇ ਹੌਸਲਾ ਰਾਇ ਕਰੋ ਤੇ ਆਪਣਾ ਜੀਵਨ ਸਫਲ ਕਰੋ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸੇਵਾ ਨਾਲ ਦੀ 71 ਤਾਰੀਖ ਵੱਲੋਂ ਸੁਣਾਏ ਗੇ ਫੈਸਲੇ ਅਨੁਸਾਰ ਪੰਜ ਮੈਂਬਰੀ ਕਮੇਟੀ ਪਹਿਲੀ ਵਾਰ ਸ਼ਹੀਦ ਅਰਦੀ ਤਖਤ ਦੀ ਫਰੀਦਕੋਟ ਸਾਹਿਬ ਵਿਖੇ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ ਬਹੁਤ ਵੱਡਾ ਹੰਗਾਰਾ ਜਿਵੇਂ ਕਿ ਲੋਕਾਂ ਆਮ ਪਿੰਡਾਂ ਚ ਨੋਕਰ ਰੁਕਰ ਤੇ ਸਾਥ ਤੇ ਹਰੇਕ ਤੇ ਚਰਚਾ ਹੈ ਕਿਸ਼ਰੀ ਏਕਾਲ ਤੱਕ ਸਭ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਲੋਕ ਮਹਿਸੂਸ ਕਰਦੇ ਨੇ ਕਿ ਏਕਾਲ ਤੱਕ ਸਾਡੀ ਸਰਪ੍ਰਸਤੀ ਹੈ ਪੰਥ ਫੇਰ ਤੋਂ ਇੱਕ ਬਲੰਦੀਆ ਤੇ ਜਾਏਗਾ ਤੇ ਇਸ ਨੂੰ ਯਕੀਨੀ ਬਣਾਉਣ ਲਈ ਜਿੱਥੇ ਕਿ ਭਾਰਤੀ ਕਈ ਲੱਖਾਂ ਟਪ ਗਈ ਹੈ ਬਹੁਤ ਹਮ ਹਮਾ ਕੇ 24 ਤਰੀਕ ਨੂੰ ਵਿਰਾਸਤ ਵਿਲਾ ਅੱਜ ਸਮੁੱਚੀ ਜिले ਦੀ ਜਿੱਥੇ ਬੰਦੀ ਜੀਤੀ ਕੀ ਸਰਪ੍ਰਸਤੀ ਸਦਾ ਚੁਧਾਜਰੋ ਸਾਹਿਬ ਨੇ ਕੀਤੀ ਇੱਕ ਮੀਟਿੰਗ ਕੀਤੀ ਗਈ ਜਿਦੇ ਵਿੱਚ ਹਰੇਕ ਸੁੱਖ ਸਹੂਲਤ ਸੰਗਤ ਨੂੰ ਪ੍ਰਦਾਨ ਕਰਨ ਲਈ ਤਾਂ ਕਿ ਕੋਈ ਔਕੜ ਨਾ ਆਵੇ ਉਹਨਾਂ ਨੂੰ ਵਿਰਾਸਤ ਵਿਲਾ ਕੋਟੇ ਨੂੰ 24 ਤਰੀਕ ਨੂੰ ਤੇ ਉਹਦੋਂ ਕਾਮਯਾਬ ਬਣਾਉਣ ਨੂੰ ਅੱਜ ਇਹ ਮੀਟਿੰਗ ਕੀਤੀ ਗਈ ਦੂਸਰੀ ਇਹ ਬੇਨਤੀ ਹੈ ਕਿ ਸਨ 84 ਤੋਂ ਬਾਅਦ ਇਹ ਇੱਕ ਮੌਕਾ ਆਇਆ ਜਦੋਂ ਕਿ ਕੌਮ ਨੂੰ ਫੇਰ 71 ਲੋਕੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ 71 ਹੋਣਾ ਪੈਣਾ ਇੱਕਜੁੱਟ ਹੋਣਾ ਪੈਣਾ ਜੇ ਅੱਜ ਆਪਾਂ ਇਹ ਮੌਕਾ ਨਾ ਸੰਭਾਲਿਆ ਤੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੋਈ ਵਿਰਾਸਤ ਨਹੀਂ ਛੱਡ ਕੇ ਜਾਵਾਂਗੇ ਇਸ ਕਰਕੇ ਜੀ ਸਾਰਿਆਂ ਦੇ ਚੰਗਾ